ਹਲੋ ਭਾਬੀ।
ਹਾਂਜੀ।
ਓ ਭਾਬੀ ਨੀ ਭਾਬੀ, ਤੇਰਾ ਰੰਗ ਗੁਲਾਬੀ, ਤੇਰਾ ਦਿਓਰ ਸ਼ਰਾਬੀ, ਗੱਲ ਸੁਣ ਭਾਬੀ।
ਅੱਛਾ, ਗੱਲਾਂ ਬੜੀਆਂ ਮਾਰੀ ਜਾਂਦੇ, ਪੀ ਰੱਖੀ ਹੈਗੇ।
ਲੈ ਆਪਾਂ ਪੀ ਪੀ ਕੇ ਖਾਲੀ ਕਰ ਦਿਆਂਗੇ ਠੇਕੇ, ਖਾਲੀ ਕਰ ਦਿਆਂਗੇ ਠੇਕੇ, ਕਿਉਂਕਿ ਤੇਰੀ ਦਰਾਣੀ ਉੱਠ ਗਈ ਪੇਕੇ ਤੇ ਯਾਰ ਉੱਠ ਗਿਆ ਠੇਕੇ, ਤੇ ਤਾਂ ਹੀ ਆ ਗਈ ਭਾਬੀ ਦੀ ਯਾਦ ਤੇ ਤੈਨੂੰ ਲਾ ਲਿਆ ਫੋਨ। ਹੋਰ ਸੁਣਾ ਭਾਬੀ?
ਹੋਰ ਤਾਂ ਸਾਰੇ ਕੁਛ ਠੀਕ ਹੈ। ਦੱਸ, ਤੁਹਾਨੂੰ ਦਾਰੂ ਪੀ ਕੇ ਤੇ ਜਦੋਂ ਦਰਾਣੀ ਪੇਕੇ ਗਈ ਉਦੋਂ ਯਾਦ ਕਿਵੇਂ ਆਉਂਦੀ ਹੈ, ਪਹਿਲਾਂ ਦੱਸੋ।
ਲੈ, ਬੰਦੇ ਨੂੰ ਨਾ ਜਦੋਂ ਭੁੱਖ ਲੱਗਦੀ ਹੈ,
ਹੂੰ।
ਜਦੋਂ ਭੁੱਖ ਲੱਗਦੀ ਹੈ ਤੇ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਵੀ ਮੈਂ ਰੋਟੀ ਖਾਣੀ ਹੈ ਕਿ ਮੈਂ ਪਰੌਂਠਾ ਖਾਣਾ ਹੈ ਕਿ ਮੈਂ ਮੂੰਗੀ ਦਾਲ ਖਾਣੀ ਹੈ ਕਿ ਚਿਕਨ ਬਿਰਿਆਨੀ ਖਾਣੀ ਹੈ।
ਅੱਛਾ।
ਹਾਂ, ਆਹੀ ਗੱਲ ਆ।
ਹੁਣ ਕੀ ਸਮਾਨ ਲੈ ਕੇ ਖਾਣਾ ਤੁਸੀਂ ਹੁਣ?
ਮੈਂ ਹੁਣ ਪੈਗ ਮੇਰੇ ਲੱਗੇ ਹੋਏ ਆ ਤੇ ਮੈਂ ਤਾਂ ਲੈਗ ਪੀਸ ਖਾਣੇ ਆ ਭਾਬੀ।
ਹੁਣ ਮੈਨੂੰ ਲੱਗਦਾ ਤੁਹਾਡੇ ਤੋਂ ਕੁਛ ਵੀ ਨਹੀਂ ਖਾਧਾ ਜਾਣਾ ਗਾ।
ਕਿਉਂ ਨਹੀਂ ਖਾਧਾ ਜਾਣਾ ਮੈਥੋਂ ਲੈਗ ਪੀਸ? ਕਿਉਂ ਖਾ
ਇੰਨੀ ਤਾਂ ਦਾਰੂ ਪੀ ਰੱਖੀ ਹੈ ਤੁਸੀਂ।
ਲੈ ਦਾਰੂ ਪੀਤੀ ਹੈ ਤਾਂ ਫਿਰ ਕੀ ਹੋ ਗਿਆ? ਦਾਰੂ ਪੀਤੀ ਹੈ ਤਾਂ ਦੱਸ, ਦਾਰੂ ਪੀ ਕੇ ਵਧੀਆ ਹੁੰਦਾ ਕੰਮ, ਬੰਦਾ ਸਰੂਰ ਜਿਹਾ ਬਣਿਆ ਰਹਿੰਦਾ ਵਧੀਆ।
ਕੁਛ ਨਹੀਂ ਹੁੰਦਾ ਗਾ ਵਧੀਆ।
ਹੁੰਦਾ ਕਿਉਂ ਨਹੀਂ ਆ? ਐਵੇਂ ਮਾਰੀ ਜਾਂਦੀ ਭਾਬੀ ਤੂੰ ਵੀ।
ਨਹੀਂ ਹੁੰਦਾ ਗਾ, ਆ ਕੇ ਆ ਕੇ ਪੈ ਜਾਊਂਗਾ ਇੱਥੇ ਮੇਰੇ ਨਾਲ, ਸੌਂ ਜਾਊਂਗਾ, ਤੈਨੂੰ ਜਾਗ ਨਹੀਂ ਆਉਣੀ ਫਿਰ।
ਕੁਛ ਨੀ, ਸੌਂ ਜੂਗਾ ਨਾਲ ਆ ਕੇ ਤੇਰੇ, ਸਵਾਉਣੀ ਆ ਤੂੰ ਸਾਰਾ ਦਿਨ ਬਾਈ ਨਾਲ ਪਈ ਰਹਿੰਦੀ ਆ ਤੂੰ, ਐਵੇਂ ਕਰਦੀ ਆ ਮੇਰੇ ਨਾਲ।
ਹੂੰ।
ਮੈਨੂੰ ਨਾ ਮੈਂ ਸੱਚ ਸੱਚ ਪੁੱਛਾਂ ਫੇਰ ਆਖੀ ਪੀਤਾ ਹੋਇਆ ਬੋਲਦਾ, ਠੀਕ ਹੈ ਨਾ?
ਇਹੋ ਜਿਹੀ ਗੱਲ।
ਇਹ ਇਹ ਨੀ ਦੇਖ, ਮੈਂ ਸੋਫੀ ਵੀ ਬਣੀ ਮੈਨੂੰ ਜਿੱਥੇ ਮਰਜ਼ੀ ਖੜਾ ਦੀ, ਠੀਕ ਹੈ?
ਹੂੰ। ਅੱਛਾ।
ਮੈਂ ਉਹਨੂੰ ਓਨਾ ਹੀ ਪਿਆਰ ਕਰਦਾ, ਠੀਕ ਹੈ ਨਾ? ਤੈਨੂੰ ਨਾ ਜਿੱਦੇ ਜਿੱਦੇ ਬਾਈ ਤੇਰੇ ਟਿਕਾ ਕੇ ਤੇਰੇ ਨਾਲ ਉਹ ਕਰ ਲਏ ਸਰਵਿਸ ਜੀ, ਮੈਨੂੰ ਫੋਨ ਹੀ ਨਹੀਂ ਕਰਦੀ, ਮੇਰੇ ਕੋਲ ਝਾਕਦੀ ਨਹੀਂ।
ਤੁਸੀਂ ਵੀ ਤਾਂ ਹੀ ਕਰਦੇ ਹੋ।
ਕੀ ਕਰਦਾ ਦੱਸ ਮੈਂ? ਮੈਂ ਉਹਨਾਂ ਉਹ
ਤੁਸੀਂ ਵੀ ਤਾਂ ਜਦੋਂ ਮੇਰੀ ਦਰਾਣੀ ਤੁਹਾਨੂੰ ਖੁਸ਼ ਕਰ ਦਿੰਦੀ, ਉਦੋਂ ਤੁਸੀਂ ਵੀ ਨਹੀਂ ਝਾਕਦੇ।
ਕਰ ਦਿੰਦੀ, ਕੀ ਖੁਸ਼ ਕਰਦੇ? ਦਰਾਣੀ ਖੁਸ਼ ਕਰਦੀ ਹੁੰਦੀ, ਆਪਾਂ ਤੇਰੇ ਨਾਲ ਮੈਂ ਸੈਟਿੰਗ ਪਾਉਂਦਾ ਦੱਸ। ਮਰੀ ਜਾਂਦੀ
ਤੁਸੀਂ ਕਿਹੜਾ ਮੇਰੇ ਨਾਲ ਪਿਆਰ ਕਰਦੇ ਹੋ?
ਤੇ
ਹੈਂ, ਹੁਣ ਗੱਲਾਂ ਮਾਰੀ ਜਾਂਦੇ ਬਾਹਲੀਆਂ ਪੀ ਕੇ ਤੁਸੀਂ।
ਪੀ ਕੇ ਦੇਖੋ ਭਾਬੀ, ਗੱਲ ਮੇਰੀ ਗੱਲ ਸੁਣ ਪਹਿਲਾਂ ਤਾਂ।
ਹੂੰ।
ਭਾਬੀ ਹੋਵੇ ਚਾਹੇ ਸਾਲੀ ਹੋਵੇ, ਸਾਲੀ ਅੱਧੀ ਘਰ ਵਾਲੀ ਹੁੰਦੀ ਹੈ ਤੇ ਭਾਬੀ ਨਾ ਭਾਬੀ ਭਾਬੀ ਪੂਰੀ ਘਰ ਵਾਲੀ ਬਣ ਸਕਦੀ ਹੈ, ਪੂਰੀ ਦੀ ਪੂਰੀ ਘਰ ਵਾਲੀ।
ਅੱਛਾ ਜੀ। ਮੈਂ ਤਾਂ ਬਣੀ ਸੀਗੀ ਤੁਹਾਡੀ ਪੂਰੀ ਘਰ ਵਾਲੀ, ਵਿਆਹ ਹੁੰਦੇ ਹੀ ਤੁਸੀਂ ਪਿੱਛੇ ਰੱਖਿਆ ਮੈਨੂੰ।
ਕਿਉਂ ਨੀ? ਮੈਂ ਤਾਂ ਭਾਬੀ ਮੈਂ ਨੀ ਪਿੱਛੇ ਪਿੱਛੇ ਰੱਖਿਆ, ਮੈਂ ਮਰੀ ਜਾਂਦੀ ਹਾਂ ਦੱਸ।
ਮੈਨੂੰ ਤਾਂ ਮੋਹ ਸਾਰੇ ਪਰਿਵਾਰ 'ਚ ਤੇਰਾ ਹੀ ਆਉਂਦਾ ਸੀ ਲਾਡੂ।
ਆਉਂਦਾ ਸੀ ਮੇਰਾ ਤੇ ਮੇਰਾ ਆਉਂਦਾ ਸੀ ਤਾਂ ਹੁਣ ਮੈਂ ਮੈਂ ਇੱਥੇ ਮਰੀ ਜਾਂਦਾ, ਖਪੀ ਜਾਂਦਾ, ਤੇ ਤੈਨੂੰ ਫੋਨ ਤੈਨੂੰ ਮੈਂ ਲਾਇਆ।
ਚੱਲ।
ਮੈਨੂੰ ਇਹ ਸੀ, ਮੈਨੂੰ ਮੇਰੀ ਭਾਬੀ, ਮੇਰੀ ਗੱਲ ਸੁਣ ਲੈ ਮੇਰੀ, ਤੂੰ ਦੱਸ ਫੇਰ ਆਖੇ ਵੀ ਦਿਓਰ ਪੀ ਕੇ ਕਲੇਸ਼ ਕਰਦਾ।
ਅੱਛਾ।
ਮੈਂ ਮੈਨੂੰ ਇਹ ਤੇਰੇ ਤੇ ਪੂਰਾ ਯਕੀਨ ਸੀ, ਠੀਕ ਹੈ, ਵੀ ਮੈਂ ਗਿਆ ਵਾਂ, ਮੇਰੀ ਦਰਾਣੀ ਗਈ ਹੈ ਤੇ ਵੀ ਮੈਨੂੰ ਤੂੰ ਫੋਨ ਕਰੇਂਗੀ ਵੀ ਦਿਓਰਾ ਅੱਜ ਆਪਾਂ ਕਰੀਏ ਕੁਛ, ਅੱਜ ਕਰਦੇ ਮੈਨੂੰ ਰਾਜੀ।
ਹੂੰ।
ਦਰਾਣੀ ਗਈ ਨੂੰ ਤੈਨੂੰ ਦੋ ਦਿਨ ਹੋ ਗਏ ਤੇ
ਹੂੰ। ਚਲੋ ਕੋਈ ਨੀ, ਕਰਾ ਦੂੰਗੀ ਅੱਜ, ਆ ਚੱਲ ਤੂੰ, ਕਰਾ ਦੂੰਗੀ, ਠੀਕ ਹੈ।
ਤੂੰ। ਹਾਂ।
ਮੰਨਣਾ ਤਾਂ ਪੈਣਾ, ਹੋਰ ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਕਿੱਥੇ ਜਾਓਗੇ ਤੁਸੀਂ ਵੀ? ਤੁਹਾਨੂੰ ਖਵਾ ਹੀ ਦੇਈਏ ਜਿਹੜਾ ਕੁਛ ਤੁਸੀਂ ਖਾਣਾ ਹੈ। ਆ ਜਾਓ ਤੁਸੀਂ ਫਿਰ।
ਨਹੀਂ ਨਹੀਂ, ਪਹਿਲਾਂ ਨਹੀਂ, ਮੇਰੀ ਗੱਲ ਸੁਣ ਭਾਬੀ ਮੇਰੀ, ਇੱਕ minute, sorry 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 ਭਾਬੀ, ਸੌਰੀ, ਮੇਰੀ ਗੱਲ ਸੁਣ।
ਹੂੰ। ਹੂੰ।
ਗੱਲ ਤਾਂ ਸੁਣ ਲੈ ਮੇਰੀ। ਬੋਲੀ ਹੋ ਗਈ ਕਿ ਬੋਲੀ ਹੋ ਗਈ ਕਿ ਭਾਬੀ?
ਸੁਣਾਓ ਜੀ। ਨਹੀਂ।
ਹੂੰ।
ਨਹੀਂ ਬੋਲੀ ਹੋਈ, ਸੁਣਾਓ ਤੁਸੀਂ।
ਹਾਂ ਹਾਂ ਭਾਬੀ।
ਹਾਂ।
ਮੇਰਾ ਨਾ ਅੱਜ ਬਾਹਲਾ ਜੀ ਕਰੀ ਜਾਂਦਾ ਭਾਬੀ, ਓਏ ਭਾਬੀ ਜੀ, ਤੇਰਾ ਦਿਓਰ ਹੋ ਗਿਆ ਸ਼ਰਾਬੀ। ਏ ਭਾਬੀ, ਇਹ ਤੇਰਾ ਰੰਗ ਗੁਲਾਬੀ, ਤੇਰਾ ਸਾਰਾ ਕੁਛ ਹੀ ਗੁਲਾਬੀ।
ਹੂੰ।
ਹੂੰ।
ਤੁਸੀਂ ਨਾ ਮਾਰੋ ਇੰਨੇ ਮਿੱਠੇ ਪੋਚੇ ਭਲਾ।
ਕਿਉਂ ਨਾ ਮਾਰਾਂ ਮਿੱਠੇ ਬੱਚੇ ਭਾਬੀ? ਹੂੰ।
ਜਿਹੜੇ ਕੰਮ ਖਾਤਰ ਆਉਣਾ ਤੁਸੀਂ ਆਉਣਾ ਹੀ ਆ, ਤਾਂ ਮੈਨੂੰ ਪਤਾ, ਮਨਾ ਕਰੋਗੇ ਤਾਂ ਵੀ ਆ ਜਾਵਾਂਗੀ।
ਕੁਛ ਨੀ ਮਨਾ ਮੁਨਾ ਦਾ ਤੇ, ਪਰ ਚੱਕਰ ਇਹ ਹੈ ਕਿ ਤੂੰ ਨਾ ਗੱਲ ਮੰਨਦੀ ਨੀ ਮੇਰੀ। ਹੁਣ ਬੰਦੇ ਦਾ ਜੀ ਅੱਜ ਕਰੀ ਜਾਂਦਾ ਹੋਏ ਤੇ ਤੇਰਾ ਸਿਸਟਮ ਨਾ ਦੂਜਾ ਹੀ ਹੈ ਤੇਰਾ।
ਕੋਈ ਕੋਈ ਗੱਲ ਨਹੀਂ ਜੀ, ਜੀ ਕਰਦਾ ਤਾਂ ਦੇ ਦੂੰਗੀ ਮੈਂ, ਠੀਕ ਹੈ।
ਹੈਂ?
ਆ ਜਾਇਓ ਜੀ ਅੱਜ ਰਾਤ ਨੂੰ।
ਕੀ?
ਹੂੰ।
ਬਾਈ ਘਰੇ ਹੈਗੀ?
ਬਾਈ ਘਰੇ ਹੈ ਨੀ ਗਾ।
ਅੱਛਾ, ਤੇ ਫੇਰ ਕਿੱਥੇ ਆ ਬਾਈ?
ਬਾਈ ਤੇਰਾ ਅੱਜ ਰਾਤ ਨੂੰ ਪਾਣੀ ਲਾਊਗਾ।
ਹਾਏ ਭਾਬੀ ਏ, ਕਿਤੇ ਮੈਨੂੰ ਨਾ ਕਹਦੇ ਮੈਨੂੰ ਪਾਣੀ ਲਵਾ ਦੇ, ਮੈਂ ਤੇ ਕਰੂੰ ਢੂਹੀ ਦੁਖਦੀ ਮੇਰੀ, ਮੈਥੋਂ ਨੀ ਲੱਗਦਾ ਲੁਗਦਾ ਪਾਣੀ।
ਹੂੰ।
ਹੈਂ?
ਹੂੰ।
ਮੈਂ ਤਾਂ ਆਖੂੰ ਢੂਹੀ ਦੁਖਦੀ ਮੇਰੀ, ਮੈਥੋਂ ਨੀ ਪਾਣੀ ਪੂਣੀ ਜਿਹਾ ਲੱਗਦਾ ਅੱਜ।
ਹਾਂ, ਤੈਨੂੰ ਤੈਨੂੰ ਫੋਨ ਕਰੇ ਨਾ ਤੇ ਤੂੰ ਜਾਈ ਨਾ ਚੰਗੋ ਕੇ ਬਾਰਾਂ ਕੁ ਵਜੇ ਆ ਜਾਈਂ ਫਿਰ, ਹੈਂ।
ਬਾਰਾਂ ਵਜੇ ਆ ਜਾਊਂਗਾ ਤੇ ਫਿਰ ਮੈਂ ਸਾਰੇ ਜਵਾਕ ਜਵੂਕ ਸਵਾ ਦੀ ਟਾਈਮ ਨਾਲ ਫਿਰ।
ਠੀਕ ਹੈ।
ਲੈ ਪਊਆ ਕੁ ਪਿਆ ਮੇਰੇ ਕੋਲ, ਮੈਂ ਠੋਕ ਲਾਂ ਤੇ ਮੈਂ ਭਾਬੀ ਆਉਣਾ, ਤੂੰ ਤਿਆਰ ਰੱਖੀ ਮਨ ਮਨ।
ਸੌ ਨਾ ਸੌ ਨਾ ਜਾਈਂ ਫਿਰ ਤੂੰ।
ਮੈਂ ਸੌਂਦਾ।
ਹਾਂ, ਠੀਕ ਹੈ, ਠੀਕ ਹੈ।
ਹਾਂ, ਠੀਕ ਹੈ ਭਾਬੀ।